ਪ੍ਰੋਜੈਕਟ ਲਿਆਂਦੇ ਸੰਗਰੂਰ ਵਾਸਤੇ, ਜਿੰਨੇ ਵੀ ਮੈਂ ਕਰ ਸਕਦਾ ਸੀ ਵੱਧ ਤੋਂ ਵੱਧ ਕੀਤਾ, ਕੱਲੇ ਕੱਲੇ ਪੈਸੇ ਦਾ ਹਿਸਾਬ ਵੀ ਦਿੱਤਾ। ਸੋ ਇਹ ਪ੍ਰਤੀਨਿਧੀ ਦਾ ਕੰਮ ਹੁੰਦਾ ਹੈ। ਤੁਸੀਂ ਇੱਥੋਂ ਚੁਣ ਕੇ ਜਿਹੜੇ ਐਮਪੀ ਬਣਾਉਂਦੇ ਹੋ ਜਾਂ ਐਮਐਲਏ, ਉਹ ਤੁਹਾਡੇ 'ਚ ਤੇ ਸਰਕਾਰ 'ਚ ਪੁਲ ਦਾ ਕੰਮ ਕਰਦੇ ਨੇ, ਪੁਲ ਦਾ। ਉਹ ਤੁਹਾਡੀਆਂ ਗੱਲਾਂ ਸੁਣਦੇ ਨੇ, ਉਹ ਜਾ ਕੇ ਵਿਧਾਨ ਸਭਾ 'ਚ ਦੱਸਦੇ ਨੇ, ਉੱਥੇ ਕਾਨੂੰਨ ਬਣਦੇ ਨੇ। ਉਹ ਤੁਹਾਡੇ ਕੋਲੇ ਫੇਰ ਆਉਂਦੇ ਨੇ, ਤੁਸੀਂ ਹੋਰ ਦੱਸਦੇ ਹੋ, ਉਹ ਜਾ ਕੇ ਵਿਧਾਨ ਸਭਾ ਸਵਾਲ ਕਰਦੇ ਨੇ, ਤੁਹਾਡੇ ਕਾਨੂੰਨ ਬਣਦੇ ਨੇ। ਆਹੀ ਤਾਂ ਹੈਗਾ ਲੋਕਤੰਤਰ। ਇੱਥੇ ਹੁਣ ਕੀ ਹੈ, ਤੁਸੀਂ ਦੇਖਿਆ ਹੋਣਾ, ਕੋਈ ਕਾਨੂੰਨ ਲੋਕਾਂ ਤੋਂ ਨਹੀਂ ਪੁੱਛਦੇ। ਆ ਕਿਸਾਨਾਂ ਵਾਲੇ ਕਿਹੜਾ ਕਿਸਾਨਾਂ ਨੂੰ ਪੁੱਛ ਕੇ ਬਣਾਏ ਸੀਗੇ? ਬਾਅਦ ਚ ਕਹਿੰਦੇ ਤਪੱਸਿਆ 'ਚ ਕਮੀ ਰਹਿ ਗਈ, ਵਾਪਸ ਲੈ ਲਏ। ਉਹਨਾਂ ਦੀਆਂ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ ਨੇ। ਤੇ ਕੋਈ ਬਿੱਲ ਪਾਸ ਕਰਾਉਣਾ ਹੋਵੇ, ਕੋਈ ਮਾਂ ਦੇ ਪੁੱਤ ਇਹ ਨਹੀਂ ਪੁੱਛਦੇ ਪਾਰਲੀਮੈਂਟ ਦੇ ਵਿੱਚ ਕੋਈ ਵੋਟਿੰਗ ਕਰਾ ਲਈਏ ਨਾ। हाँ वाले हाँ कहें, ना वाले ना कहें, हाँ वालों की जीत हुई, हाँ वालों की जीत हुई, ਬਿੱਲ ਪਾਸ। ਲੈ ਯਾਰ, ਇਹ ਕੋਈ ਤਰੀਕਾ ਹੈ? ਦੱਸੋ। ਆ ਚੰਡੀਗੜ੍ਹ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ, ਦੇਖਿਆ ਸੀ ਤੁਸੀਂ? 36 ਵੋਟਾਂ ਗਿਣਨੀਆਂ, ਕਿਵੇਂ ਗਿਣਦਾ ਸੀ ਉਹ? ਜਦੋਂ ਸੁਪਰੀਮ ਕੋਰਟ ਨੇ ਬੁਲਾ ਲਿਆ ਚੰਦਰਚੂੜ ਨੇ, ਕਹਿੰਦਾ ਜਦੋਂ ਟਿੱਕ ਮਾਰਕ ਲਾਉਂਦਾ ਸੀ, ਇੱਧਰ ਕਿਉਂ ਦੇਖਦਾ ਸੀ? ਉਹ ਕਹਿੰਦਾ ਜੀ ਬਸ, ਕਹਿੰਦਾ ਕੈਮਰੇ ਲੱਗੇ ਹੋਏ ਸੀ। ਕਹਿੰਦਾ ਜਦੋਂ ਤੁਹਾਨੂੰ ਪਤਾ ਹੈ ਲੱਗੇ ਹੋਏ ਸੀ, ਤੇ ਫਿਰ ਟਿੱਕ ਮਾਰਕ ਕਿਉਂ ਕਰਦਾ ਸੀ? ਕਹਿੰਦਾ ਜੀ ਮੈਂ ਤਾਂ ਤਾਂ ਕਰਦਾ ਸੀ, ਕਹਿੰਦਾ ਵੀ ਉਹ ਖਰਾਬ ਵੋਟਾਂ ਸੀ, ਉਹ ਟਿੱਕ ਮਾਰਕ ਕਰਕੇ ਮੈਂ ਕਰਦਾ ਸੀ ਵੀ ਕਿਤੇ ਸਹੀ ਵੋਟਾਂ 'ਚ ਨਾ ਗਿਣੀਆਂ ਜਾਣ। ਕਹਿੰਦਾ ਲਿਆ। ਜਦੋਂ ਵੋਟਾਂ ਲਗਾਏ, ਚੀਫ ਜਸਟਿਸ ਸਾਹਿਬ ਕਹਿੰਦੇ, ਦੱਸ ਇਹ 'ਚੋਂ ਕਿਹੜੀ ਖਰਾਬ ਹੈ? ਤੂੰ ਝੂਠ ਬੋਲਿਆ ਮੇਰੇ ਮੂਹਰੇ ਵੀ ਹੁਣੀ, ਅਜੇ ਅੱਧਾ ਘੰਟਾ ਪਹਿਲਾਂ ਹੀ। ਨਾਲੇ ਤਾਂ ਉਹਨਾਂ ਨੇ ਵੋਟਾਂ ਉਹ ਵੈਲਿਡ ਕਰਤੀਆਂ, ਤੇ ਨਾਲੇ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਸੁਪਰੀਮ ਕੋਰਟ ਨੇ ਚੰਡੀਗੜ੍ਹ ਦਾ ਮੇਅਰ ਆਮ ਆਦਮੀ ਪਾਰਟੀ ਦਾ ਡਿਕਲੇਅਰ ਕਰਤਾ ਕਿ ਇਹ ਬਣੂਗਾ। ਮੈਂ ਇਹਦੇ ਤੇ ਇੱਕ ਤੁਹਾਨੂੰ ਚਾਰ ਲਾਈਨਾਂ ਸੁਣਾਉਣੀਆਂ ਚਾਹੁੰਦਾ। ਕੁਝ ਬੀਜੇਪੀ ਦੇ ਸਮਰਥਕ ਵੀ ਆਏ ਹੋਣਗੇ, ਕੋਈ ਗੱਲ ਨਹੀਂ, ਕਈ ਵਾਰੀ ਉਹ ਭੇਜ ਵੀ ਦਿੰਦੇ ਆ ਵੀ ਥੋੜ੍ਹਾ ਦੇਖਿਓ ਭਲਾ ਭਗਵੰਤ ਮਾਨ ਕੀ ਕਹਿੰਦਾ ਸੀ। ਕੋਈ ਨਹੀਂ, ਕੋਈ ਨਹੀਂ, ਜੋ ਰਿਪੋਰਟ ਤਾਂ ਦੇਣੀ ਪੈਂਦੀ ਆ, ਹੁਣ ਕੀ ਕਰੀਏ। ਉਹਨਾਂ ਨੂੰ ਮੈਂ ਕਹਿਣਾ ਬੀਜੇਪੀ ਵਾਲਿਆਂ ਨੂੰ ਵੀ ਉਹਨਾਂ ਨੂੰ ਇਹ ਦੱਸ ਦਿਓ, ਭਗਵੰਤ ਮਾਨ ਐਂ ਕਹਿੰਦਾ ਸੀ, ਆਹ ਜਿਹੜੇ ਚੰਡੀਗੜ੍ਹ ਵਾਲੇ ਪਿੱਛੇ ਜਿਵੇਂ ਕਰਦੇ ਆ ਇਹ ਕੰਮ, ਕਿ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ, ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਜ਼ਾਲਮਾਂ ਅੱਗੇ ਮੌਤ ਦਹਾਈਆਂ ਪਾਉਂਦੀ ਰਹੀ, ਵੇ ਰਾਈਫਲ ਅੱਗੇ ਵੀਰ ਨੇ ਸਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ, ਜਿਵੇਂ ਚੰਡੀਗੜ੍ਹ ਹੈ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ।
ਜਿੱਤ ਜਾਓ, ਲੋਕਾਂ ਤੋਂ ਜਿੱਤ ਜਾਓ, ਖਿੜੇ ਮੱਥੇ ਪ੍ਰਵਾਨ ਕਰਾਂਗੇ। ਲੋਕ ਕੁਝ ਹੋਰ ਕਹੀ ਜਾਂਦੇ ਨੇ, ਤੁਸੀਂ ਕੁਝ ਹੋਰ ਗਿਣੀ ਜਾਂਦੇ ਹੋ। ਇਹ ਤਾਂ ਫਿਰ ਗਲਤ ਹੋ ਗਿਆ ਨਾ ਜੀ। ਇਹ ਤਾਂ ਫਿਰ ਕਦੇ ਨਾ ਕਦੇ ਫਿਰ ਰੱਬ ਵੀ ਦੇਖਦਾ ਨਾ, ਪਰਮਾਤਮਾ ਵੀ ਤਾਂ ਹੈਗਾ ਨਾ ਕਿਤੇ। ਫਿਰ ਜਦੋਂ ਅੱਤ ਹੋ ਜਾਂਦੀ ਹੈ ਨਾ, ਪੰਜਾਬੀ ਦਾ ਇੱਕ ਲਫ਼ਜ਼ ਹੈ ਅੱਤ, ਆੜੇ ਤੇ ਅੱਧਕ ਤੱਤਾ ਅੱਤ। ਜਦੋਂ ਕਿਸੇ ਚੀਜ਼ ਦੀ ਅੱਤ ਹੋ ਜਾਂਦੀ ਹੈ ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ। ਸੋ ਬੜੇ ਬੜੇ ਜ਼ਾਲਮ ਇੱਥੇ ਡਿਕਟੇਟਰ ਆਏ ਨੇ, ਇਸ ਤਰ੍ਹਾਂ ਨਹੀਂ ਚੱਲ ਸਕਦਾ। ਸੋ ਮੇਰਾ ਮਕਸਦ ਇਹ ਹੈ, 3.5 ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ, ਕਿ ਹਰ ਵਰਗ ਤਰੱਕੀ ਕਰੇ। ਅਸੀਂ ਇੱਕ ਲਕੀਰ ਨੂੰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰਨੀ। ਅਸੀਂ ਜਿਹੜੀ ਲਕੀਰ ਵੱਡੀ ਕਰਨੀ, ਉਹਨੂੰ ਵੱਡੀ ਕਰੀਏ। ਮਜ਼ਦੂਰ ਵੀ ਤਰੱਕੀ ਕਰੇ, ਮੁਲਾਜ਼ਮ ਉਹਨੂੰ ਰਿਸਪੈਕਟੇਬਲ ਪੇ ਮਿਲਣੀ ਚਾਹੀਦੀ ਹੈ, ਪੈਨਸ਼ਨਾਂ ਮਿਲਣੀਆਂ ਚਾਹੀਦੀਆਂ, ਕਿਸਾਨਾਂ ਦੀ ਐਮਐਸਪੀ ਜਾਂ ਉਹਨਾਂ ਦੇ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਆ, ਵਪਾਰੀ ਨੂੰ ਪ੍ਰੋਪਰ ਮਾਰਜਨ ਮਿਲਣਾ ਚਾਹੀਦਾ ਜੋ ਬਣਦਾ ਉਹਦਾ, ਉਹਨੂੰ ਫੈਸਿਲਿਟੀਆਂ ਉਹ ਮਿਲਣੀਆਂ ਚਾਹੀਦੀਆਂ ਜਿੰਨਾ ਉਹ ਰੈਵਨਿਊ ਦਿੰਦਾ ਹੈ। ਸੋ ਇਸ ਕਰਕੇ ਫੇਰ ਸਮਾਜ ਤਰੱਕੀ ਕਰੂਗਾ। ਜਦੋਂ ਸਾਰਾ ਸਮਾਜ ਇਕੱਠਾ ਤਰੱਕੀ ਕਰਦਾ ਹੈ, ਫੇਰ ਦੇਸ਼ ਤਰੱਕੀ ਕਰੂਗਾ ਜੀ। ਕਿਸੇ ਨੂੰ ਢਾਹ ਕੇ, ਕਿਸੇ ਨੂੰ ਤੋਂ ਦਿੱਕਤ ਇਹ ਹੈ ਜਿੱਥੋਂ ਮੈਂ ਸ਼ੁਰੂ ਕੀਤਾ ਸੀ, ਸਾਨੂੰ ਸਾਡੇ ਆਪਣਿਆਂ ਨੇ ਲੁੱਟਿਆ। ਇੱਕ ਬਾਜ਼ਾਰ ਦੇ ਵਿੱਚ ਸੋਨੇ ਦੀ ਤੇ ਲੋਹੇ ਦੀ ਦੁਕਾਨ ਆਪਸ 'ਚ ਆਹਮੋ ਸਾਹਮਣੇ ਸੀ। ਜੁਐਲਰ ਦੀ ਤੇ ਲੋਹੇ ਦੀ ਦੁਕਾਨ ਆਹਮੋ ਸਾਹਮਣੇ ਸੀ। ਇੱਕ ਦਿਨ ਸੋਨੇ ਤੇ ਲੋਹੇ ਨੇ ਗੱਲ ਕੀਤੀ। ਸੋਨੇ ਨੇ ਲੋਹੇ ਨੂੰ ਕਿਹਾ, ਕਹਿੰਦਾ, "ਯਾਰ, ਹਥੌੜਾ ਤੇਰੇ ਵੀ ਵੱਜਦਾ ਹੈ, ਹਥੌੜਾ ਮੇਰੇ ਵੀ ਵੱਜਦਾ ਹੈ। ਮੇਰਾ ਵੀ ਲੋਹੇ ਦਾ ਹਥੌੜਾ ਹੁੰਦਾ ਛੋਟਾ, ਤੇਰੇ ਵੀ ਲੋਹੇ ਦਾ ਹਥੌੜਾ ਹੁੰਦਾ ਹੈ।" ਕਹਿੰਦਾ, "ਯਾਰ, ਤੂੰ ਮੇਰੀ ਆਵਾਜ਼ ਸੁਣੀ ਹੈ ਕਦੇ ਦੁਕਾਨ ਤੋਂ ਬਾਹਰ?" ਕਹਿੰਦਾ, "ਜਦੋਂ ਤੇਰੇ ਹਥੌੜਾ ਵੱਜਦਾ, ਸਾਰੇ ਬਾਜ਼ਾਰ 'ਚ ਕਹਿੰਦਾ ਤਰਥੱਲੀ ਮੱਚ ਜਾਂਦੀ ਹੈ, ਇੰਨਾ ਚੀਕਾਂ ਮਾਰਦਾ ਯਾਰ ਤੂੰ, ਇੰਨਾ ਰੌਲਾ ਪਾਉਣਾ।" ਜੋ ਲੋਹੇ ਨੂੰ ਕਿਹਾ ਉਹਨੇ ਸੋਨੇ ਨੇ। ਲੋਹਾ ਕਹਿੰਦਾ, "ਵੀਰੇ, ਬਿਲਕੁਲ ਤੇਰੀ ਗੱਲ ਸੱਚੀ ਹੈ, ਤੂੰ ਸੋਨਾ ਹੈ, ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਪਰ ਤੇਰੇ ਹਥੌੜਾ ਲੋਹੇ ਦਾ ਵੱਜਦਾ, ਤੇਰਾ ਤਾਂ ਸ਼ਰੀਕ ਹੈ ਲੋਹਾ, ਸ਼ਰੀਕ ਨੇ ਤਾਂ ਮਾਰਨਾ ਹੀ ਮਾਰਨਾ ਹੈ, ਸ਼ਰੀਕ ਤਾਂ ਆਇਆ ਹੀ ਮਾਰਨ ਨੂੰ ਹੈ। ਪਰ ਕਹਿੰਦਾ, ਮੈਨੂੰ ਦੁੱਖ ਜ਼ਿਆਦੇ ਤਾਂ ਹੁੰਦਾ, ਮੇਰੀਆਂ ਚੀਕਾਂ ਜ਼ਿਆਦੇ ਤਾਂ ਨਿਕਲਦੀਆਂ ਨੇ, ਮੈਨੂੰ ਮੇਰੇ ਆਪਣੇ ਮਾਰਦੇ ਆ ਯਾਰ। ਸੋ ਜਦੋਂ ਆਪਣੇ ਮਾਰਦੇ ਆ ਨਾ, ਉਦੋਂ ਦੁੱਖ ਜ਼ਿਆਦੇ ਹੁੰਦਾ। ਅੰਗਰੇਜ਼ ਤਾਂ ਲੁੱਟਣ ਆਏ ਸੀ, ਉਹ ਲੁੱਟ ਗਏ। ਆ 75 ਸਾਲ ਤੋਂ ਜਿਹੜੇ ਆਪਣੇ ਲੁੱਟੀ ਜਾਂਦੇ ਨੇ, ਇਹਨਾਂ ਦਾ ਦੁੱਖ ਜ਼ਿਆਦੇ ਹੋਈ ਜਾਂਦਾ ਜੀ। ਫਿਰ ਭਗਤ ਸਿੰਘ ਹੋਰੀਂ ਕੀ ਸੋਚਦੇ ਹੋਣਗੇ, ਕਾਹਦੇ ਵਾਸਤੇ 23-23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸੇ ਚੁੰਮ ਲਏ? ਆਹੀ ਚੁੰਮ ਲਏ ਵੀ ਕੋਈ ਰੇਤਾ ਵੇਚੀ ਜਾਵੇ, ਕੋਈ ਠੇਕੇ ਚੱਕ ਲੈ ਜਾਏ, ਕੋਈ ਆਹ ਕਰ ਲੇ, ਕੋਈ ਉਹ ਕਰ ਲੇ। ਆਹ ਆਜ਼ਾਦੀ ਦਵਾਈ ਇਹਨਾਂ ਨੇ। ਸੋ ਇਸ ਕਰਕੇ ਆਪਾਂ ਆਪਣਾ ਸਮਾਜਿਕ ਫਰਜ਼ ਜ਼ਰੂਰ ਨਿਭਾਈਏ।
ਕੋਈ ਪੋਲੂਸ਼ਨ ਹੈ, ਆਪਾਂ ਕਦੋਂ ਕਹਿੰਦੇ ਆ ਕਿ ਤੁਸੀਂ ਪੋਲੂਸ਼ਨ ਦਾ ਸਰਟੀਫਿਕੇਟ, ਆਪਾਂ ਆਪ ਹੀ ਆਪਦਾ ਪਾਣੀ ਬਚਾ ਲਈਏ। ਆਪਾਂ ਹਰ ਰੋਜ਼ ਤਾਂ ਪੜ੍ਹਦੇ ਹਾਂ ਬਾਣੀ 'ਚ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਆਪਾਂ ਕੀ ਕਰਦੇ ਹਾਂ? ਆਪਣੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸੇ ਸੁੱਟ ਕੇ ਕਹਿੰਦੇ ਸਫਾਈ ਹੋ ਗਈ, ਪਰ ਉਧਰ ਤਾਂ ਗੰਦ ਪੈ ਗਿਆ ਨਾ। ਸਫਾਈ ਤਾਂ ਉਦੋਂ ਹੋਊਗੀ ਜਿਹਦੇ ਸਾਰੇ ਸਮਾਜ 'ਚ ਸਫਾਈ ਹੋਊਗੀ। ਅਸੀਂ ਹੁਣ ਮੁਹੱਲਾ ਕਲੀਨਿਕਾਂ ਤੇ, ਹਸਪਤਾਲਾਂ ਤੇ, ਪਲੱਸ ਸਕੂਲਾਂ ਤੇ, ਇਨਫਰਾਸਟ੍ਰਕਚਰ ਤੇ ਬਹੁਤ ਕੰਮ ਕਰ ਰਹੇ ਹਾਂ, ਜਿਹੜੇ ਪਹਿਲਾਂ ਕਦੇ ਹੋਏ ਨਹੀਂ। ਤੁਸੀਂ ਹੈਰਾਨ ਹੋ ਜਾਓਗੇ, ਅਸੀਂ ਪਾਈਪਾਂ ਪਾ ਰਹੇ ਹਾਂ, ਪੁਰਾਣੀਆਂ ਕੱਸੀਆਂ, ਪੁਰਾਣੀਆਂ ਨਹਿਰਾਂ, ਰਜਵਾਹੇ, ਉਹਨਾਂ ਚੋਂ ਜਿਹੜੀਆਂ ਪੁਰਾਣੀ ਬੰਦ ਹੋ ਗਈਆਂ ਸੀ, ਉਹ ਪਾਈਪਾਂ ਪਾ ਰਹੇ ਹਾਂ ਅੰਡਰਗਰਾਉਂਡ। ਮੇਰੇ ਕੋਲ ਉਹ ਵੀਡੀਓ ਆਉਂਦੀਆਂ ਨੇ ਕਿ ਲੋਕ ਕਹਿੰਦੇ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਇਸ ਕੱਸੀ, 40 ਸਾਲ ਬਾਅਦ। ਕੋਈ ਕਹਿੰਦਾ 25 ਸਾਲ ਬਾਅਦ, ਕੋਈ ਕਹਿੰਦਾ 30 ਸਾਲ ਬਾਅਦ। ਸਾਡਾ ਆਪਣਾ ਪਾਣੀ ਕੋਈ ਕਿਸੇ ਨੇ ਪਰਵਾਹ ਹੀ ਨਹੀਂ ਕੀਤੀ ਜੀ ਸਰਕਾਰਾਂ ਨੇ ਵੀ ਇਹਨੂੰ ਵੀ ਚੈਨਲਾਈਜ਼ ਕਰ ਲਈਏ। ਦੋ ਨਹਿਰਾਂ ਬਣ ਗਈਆਂ। ਹੁਣ ਧਾਰ ਕਲਾਂ ਆ ਨਾਲ ਹੀ ਹੈ, 206 ਮੈਗਾਵਾਟ ਦਾ ਇੱਕ ਡੈਮ ਬਣਾ ਲਿਆ, ਅਕਤੂਬਰ ਚੱਲੂਗਾ। ਨਾਲੇ ਤਾਂ 206 ਮੈਗਾਵਾਟ ਬਿਜਲੀ ਪੈਦਾ ਹੋਊ, ਨਾਲੇ ਇੱਕ ਨਵੀਂ ਨਹਿਰ ਉਹ ਜਿਹੜੀ ਸਾਰੇ ਦੁਆਬੇ ਵਿੱਚ ਦੀ ਲੰਘੂ, 24/7 ਚੱਲੂਗੀ, ਰਾਵੀ ਦਾ ਪਾਣੀ ਰੋਕ ਕੇ ਬਣਾਇਆ ਆਪਣਾ। ਇਹ ਪਲੈਨਿੰਗਾਂ ਕਹਿੰਦੇ ਇਹਨੂੰ ਅਸੀਂ ਤਾਂ। ਹੁਣ ਤੁਹਾਡੀਆਂ ਜਿਹੜੀਆਂ ਲੋਕਲ, ਜਿਵੇਂ ਹੈਲਥ ਇੰਸ਼ੋਰੈਂਸ ਦੀ ਗੱਲ ਕੀਤੀ ਹੈ ਵੀ 1 ਕਰੋੜ ਰੁਪਏ ਵਾਲੇ ਨੂੰ ਹੈਲਥ ਇੰਸ਼ੋਰੈਂਸ ਹੈ ਬਸ, ਉਦੋਂ ਤਾਂਹ ਵਾਲੇ ਨੂੰ ਹੈ ਨਹੀਂ। ਕੀ ਗੱਲ, ਉਹਨੂੰ ਬਿਮਾਰੀ ਨਹੀਂ ਲੱਗਦੀ ਕੋਈ? ਉਹ ਤਾਂ ਸਗੋਂ ਜ਼ਿਆਦਾ ਪੈਸੇ ਕਮਾਉਣ ਦੇ ਚੱਕਰਾਂ 'ਚ ਵੱਧ ਬਿਮਾਰ ਹੁੰਦਾ ਹੈ ਉਹ। ਸੋ ਇਹਨੂੰ ਮੈਂ ਅੱਜ ਹੀ ਤੁਹਾਡੇ ਕੋਲ ਮੈਂ ਐਲਾਨ ਕਰਦਾ, ਇਹਨੂੰ ਡਬਲ ਕਰ ਦਿੰਦੇ ਹਾਂ, 2 ਕਰੋੜ ਕਰ ਦਿੰਦੇ ਹਾਂ ਜੀ ਇਹਨੂੰ, ਜਿਹੜੀ 1 ਕਰੋੜ ਦੀ ਤੁਸੀਂ ਉਠਾਇਆ ਸੀ ਮਸਲਾ ਜੀ। ਹਾਂਜੀ, ਤੇ ਦੂਜਾ ਜੀ, ਉਹ ਜਿਹੜੀ ਜਗ੍ਹਾ ਪਈ ਹੈ ਹੁਸ਼ਿਆਰਪੁਰ 'ਚ, ਗਊਸ਼ਾਲਾ ਬਾਜ਼ਾਰ 'ਚ, ਜਿੱਥੇ ਮਾਰਕੀਟ ਕਮੇਟੀ ਦੀ ਜਗ੍ਹਾ ਹੈ, ਮੈਂ ਪੁੱਛ ਲਿਆ ਡੀਸੀ ਨੂੰ ਵੀ ਜਦੋਂ ਉੱਥੇ ਕੋਈ ਕੰਮ ਹੀ ਨਹੀਂ ਰੁਕਦਾ ਉੱਥੇ ਗੱਡੀਆਂ ਖੜਾਉਣ ਨਾਲ, ਫਿਰ ਆਪਾਂ ਜਿੰਦੇ ਕਿਉਂ ਲਾਈਏ ਵੀ, ਠੀਕ ਹੈ ਨਾ? ਸੋ ਅੱਜ ਹੀ ਉਹ ਜਿੰਦੇ ਖੁੱਲ ਜਾਣਗੇ, ਕੱਲ ਨੂੰ ਗੱਡੀਆਂ ਉੱਥੇ ਪਾਰਕ ਕਰਿਓ। ਬੀਬੀਐਮਬੀ ਵਾਲਾ ਹਸਪੀਟਲ ਤਲਵਾੜੇ ਦੇ ਵਾਲੀ ਗੱਲ ਕਰਦੇ, ਮੈਂ ਆਪ ਜਾ ਕੇ ਆਇਆ ਸੀਗਾ, ਮੈਨੂੰ ਪਤਾ ਹੈ, ਬਹੁਤ ਸ਼ਾਨਦਾਰ ਬਿਲਡਿੰਗ ਹੈ, ਪਰ ਦਿੱਕਤ ਉਹੀ ਹੈ ਕਿ ਨਾ ਮਸ਼ੀਨਾਂ ਨੇ, ਨਾ ਡਾਕਟਰ ਨੇ, ਨਾ ਮਰੀਜ਼ ਨੇ, ਕੋਈ ਨਾਮ ਹੀ ਹਸਪਤਾਲ ਹੈ। ਬੀਬੀਐਮਬੀ ਨਾਲ ਸਰਾਂ ਸਾਹਿਬ, ਬੀਬੀਐਮਬੀ ਦੇ ਅਫਸਰਾਂ ਜਿਹੜੇ ਉਹ ਆਪਣਾ ਅਧਿਕਾਰੀ ਨੇ ਵੱਡੇ, ਉਹਨੂੰ ਬੁਲਾਓ। ਜਿਹੜਾ ਆਪਣਾ ਆਪਾਂ 65% ਆਪਣਾ ਕੋਟਾ ਹੈ, ਜਿੰਨੇ ਵੀ ਡਾਕਟਰ ਚਾਹੀਦੇ ਨੇ, ਜੇ ਵੱਧ ਵੀ ਚਾਹੀਦੇ ਆਪਾਂ ਦੇ ਦਾਂਗੇ, ਕਿਉਂਕਿ ਉਹ ਏਰੀਆ ਜਿਹੜਾ ਨਾ ਸੱਚੀ ਮੁੱਚੀ ਉੱਥੇ ਤਾਂ ਮਤਲਬ ਜੇ ਇੱਕ ਵਾਰੀ ਜਵਾਬ ਮਿਲ ਗਿਆ ਡਾਕਟਰ ਤੋਂ ਤਾਂ 2-3 ਘੰਟੇ ਤਾਂ ਤੁਸੀਂ ਕਿਸੇ ਵੀ ਹਸਪੀਟਲ 'ਚ ਜਾ ਹੀ ਨਹੀਂ ਸਕਦੇ। ਸੋ ਆਪਾਂ ਹੈਲਥ ਤੇ ਉਹ ਕਰ ਰਹੇ ਹਾਂ, ਤਾਂ ਬੀਬੀਐਮਬੀ ਜਿਹੜਾ ਹੈ, ਉਹਦੇ 'ਚ ਆਪਣਾ ਹਿੱਸਾ ਹੈ, ਬਕਾਇਦਾ ਆਪਣਾ ਵੱਡਾ ਹਿੱਸਾ ਹੈ। ਤੇ ਤੁਸੀਂ ਇਹ ਹਸਪਤਾਲ ਦਾ ਹੁਣ ਉਦਘਾਟਨ ਵਾਲੇ ਦਿਨ ਹੀ ਮੇਰੇ ਨਾਲ ਆਉਂਗੇ ਹੁਣ, ਠੀਕ ਹੈ ਨਾ? ਓਨਾ ਚਿਰ ਤੁਸੀਂ ਫਿਰ ਮੈਨੂੰ ਮਿਲਿਓ ਨਾ ਭਾਵੇਂ, ਇਹ ਕੰਮ ਕਰਾ ਕੇ ਦਿਓ। ਇਹ ਦੇਖੋ ਜੀਵੀਕੇ ਇੱਕ, ਅੱਗੇ ਆ ਜਾਓ, ਅੱਗੇ ਆ ਜਾਓ। ਥਰਮਲ ਪਲਾਂਟ ਖਰੀਦਣ ਦਾ ਕੰਮ ਸਭ ਤੋਂ ਵੱਡਾ ਰੋਲ ਸਰਾਂ ਸਾਹਿਬ ਦਾ ਜੀ, ਜਿਹੜੇ ਕਿ ਬਲਦੇਵ ਸਿੰਘ ਸਰਾਂ, ਜਿਹੜੇ ਬਿਜਲੀ ਬੋਰਡ ਦੇ CMD ਨੇ। ਸੋ ਇਹ ਕਰਾ ਕੇ ਦੇਣਾ ਜੀ। ਬਾਕੀ ਮੰਡੀ ਦੀ ਗੱਲ ਕਰਦੇ ਹੋ ਤੁਸੀਂ, ਮੰਡੀ ਬਿਲਕੁਲ ਬਹੁਤ ਸਾਰੇ ਸ਼ਹਿਰਾਂ 'ਚ ਮੰਡੀਆਂ ਅੰਦਰ ਹੋ ਗਈਆਂ, ਜਾਮ ਲੱਗਣ ਲੱਗ ਗਏ, ਤਾਂ ਉਹਦੇ ਵਿੱਚ ਅਸੀਂ ਪਲਾਨ ਕਰ ਰਹੇ ਹਾਂ। ਅਗਲੀ ਪਲੈਨਿੰਗ ਦੇ ਵਿੱਚ ਤੁਹਾਡੀ ਮੰਡੀ ਵੀ ਜਿਹੜੀ ਹੈ, ਨਾਰੰਗ ਸਾਹਿਬ ਨੇ ਜਿਹੜੀ ਗੱਲ ਕਹੀ ਸੀ, ਤੁਹਾਡੀ ਮੰਡੀ ਜਿਹੜੀ ਹੈ ਉਹ ਬਕਾਇਦਾ ਤੌਰ ਤੇ ਬਾਹਰ ਵੀ ਲੈ ਕੇ ਜਾਵਾਂਗੇ ਤੇ ਸ਼ਾਨਦਾਰ ਉੱਥੇ ਫੈਸਿਲਿਟੀਆਂ ਵੀ ਬਣਾਵਾਂਗੇ। ਉਹ ਨਹੀਂ ਕਿ ਕੱਲਾ ਇੱਟਾਂ ਲਾਤੀਆਂ ਤੇ ਮੰਡੀ ਬਣ ਗਈ। ਬਕਾਇਦਾ ਉੱਥੇ ਬੈਠਣ ਵਾਸਤੇ, ਜਿਵੇਂ ਕਚਹਿਰੀਆਂ 'ਚ ਵਕੀਲਾਂ ਦੇ ਜਿਹੜੇ ਆਪਦੇ ਆਪਦੇ ਚੈਂਬਰ ਹੁੰਦੇ ਨੇ, ਇਸ ਤਰ੍ਹਾਂ ਬੈਠਣ ਵਾਸਤੇ ਵੀ ਜਗ੍ਹਾ ਹੋਵੇ, ਕਿਸਾਨਾਂ ਦੇ ਬੈਠਣ ਵਾਸਤੇ ਜਗ੍ਹਾ ਹੋਵੇ, ਪਾਣੀ ਪੀਣ ਦਾ ਪ੍ਰਬੰਧ ਹੋਵੇ, ਟਾਇਲਟ ਹੋਵੇ, ਮਾਡਰਨ ਮੰਡੀ ਬਣਾਵਾਂਗੇ ਤੇ ਟਾਇਲਟ ਦਾ, ਬਾਥਰੂਮ ਦਾ ਪ੍ਰਬੰਧ ਹੋਵੇ। ਸੋ ਬਿਲਕੁਲ ਤੁਹਾਡੀ ਗੱਲ ਜਿਹੜੀ ਸਹੀ ਹੈ ਤੇ ਉਹ ਸਾਡੇ ਆਲਰੇਡੀ ਪਲਾਨ 'ਚ ਹੈ ਸਾਡੇ 'ਚ। ਹਾਂਜੀ, ਤੇ ਨਵੀਂ ਮੰਡੀ ਬਣ ਜੂਗੀ। ਸੋ ਬਾਕੀ ਦੁਕਾਨਦਾਰਾਂ ਦੇ ਤੁਸੀਂ ਬਿੱਲ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਜੋੜ ਲਿਆ ਜਾਵੇ। ਇਹਦੇ ਤੇ ਅਸੀਂ, ਕਿਉਂਕਿ ਇਹ ਪਾਲਿਸੀ ਮੈਟਰ ਹੈ, ਅਸੀਂ ਜਿਹੜਾ ਬਿਜਲੀ ਬੋਰਡ ਦਾ ਟ੍ਰਿਬਿਊਨਲ ਹੈ, ਉਹਨੂੰ ਅਸੀਂ ਬੁਲਾ ਲੈਂਦੇ ਹਾਂ ਕਿ ਕਿਸ ਲੈਵਲ ਤੱਕ ਆਪਾਂ ਵਪਾਰੀ ਨੂੰ, ਛੋਟੇ ਵਪਾਰੀ ਨੂੰ ਕਿਸ ਲੈਵਲ ਤੱਕ ਆਪਾਂ ਲੈ ਸਕਦੇ ਹਾਂ ਇੰਡਸਟਰੀਅਲ ਜਿਹੜੇ ਉਹਦੇ ਵਿੱਚ ਜੋ ਵੀ ਤੁਹਾਡੀ ਮੰਗ ਹੈ। ਸੋ ਇਹ ਨੋਟ ਕਰ ਲਿਓ ਬਸਰਾ ਸਾਹਿਬ ਆਉਣ ਵਾਲੇ ਦਿਨਾਂ 'ਚ, ਠੀਕ ਹੈ ਨਾ? ਸੋ ਬਾਕੀ ਤੁਹਾਡਾ ਆਸ਼ੀਰਵਾਦ, ਤੁਹਾਡਾ ਪਿਆਰ, ਉਹਦੇ ਵਾਸਤੇ ਤਾਂ ਮੈਨੂੰ ਲੱਗਦਾ ਜਿੰਨਾ ਪਿਆਰ ਤੁਸੀਂ ਮੈਨੂੰ ਦੇਤਾ, ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ, ਤਾਂ ਵੀ ਕਈ ਜਨਮ ਲੱਗਣਗੇ ਜੀ ਤੁਹਾਡੇ ਪਿਆਰ ਦਾ ਕਰਜ਼ਾ ਮੋੜਨ ਵਾਸਤੇ। ਆਮ ਘਰਾਂ ਚੋਂ ਉੱਠੇ ਆਂ, 10ਵੀਂ ਤੱਕ ਸਾਈਕਲ ਤੇ, 11ਵੀਂ 12ਵੀਂ ਬੱਸ ਦੀ ਛੱਤ ਤੇ। ਚਲੋ, ਉਹ ਤੁਸੀਂ ਕਿਰਪਾ ਕਰਤੀ ਕਿ ਜਦੋਂ ਮੈਂ BCom 1, BCom 2 'ਚ ਸੀਗਾ, ਉਦੋਂ ਤੱਕ ਮੈਂ ਸਟਾਰ ਬਣ ਗਿਆ। ਮੈਂ ਕਾਮਰਸ ਕੀਤੀ ਹੋਈ ਹੈ ਤੇ ਕਲਾਕਾਰ ਬਣਾਤੇ ਛੋਟੇ ਜਿਹੇ ਪਿੰਡ ਚੋਂ। ਉਹ ਤੋਂ ਬਾਅਦ ਦਿਲ 'ਚ ਤਮੰਨਾ ਆਈ, ਭਗਵੰਤ ਮਾਨ ਹਾਸੇ ਵੀ ਤਾਂਹੀਓ ਚੰਗੇ ਲੱਗਦੇ ਨੇ ਜੇ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਊਗੀ। ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਤਾਂ ਬੁਝੀ ਜਾਂਦੀ ਹੈ, ਮੁੰਡੇ ਤਾਂ ਭੱਜੀ ਜਾਂਦੇ ਆ ਸਾਰੇ ਬਾਹਰਲੇ ਮੁਲਕਾਂ ਨੂੰ, ਮੁੰਡੇ ਕੁੜੀਆਂ। ਆ ਜਾ ਵੀ ਕਰੀਏ, ਇਹਨਾਂ ਤੋਂ ਹੋਣਾ ਨਹੀਂ, ਆ ਜਾ ਤੂੰ ਹੀ ਵੜ ਕੇ ਦੇਖ ਲੈ ਵਿੱਚ ਫਿਰ। ਕਿਉਂਕਿ ਜੇ ਫਸਲ ਨੂੰ ਸੁੰਡੀ ਲੱਗ ਜੇ, ਰੋੜੇ ਮਾਰ ਕੇ ਬਾਹਰੋਂ ਜਾਂ ਰੌਲਾ ਪਾ ਕੇ ਨਹੀਂ ਹਟਦੀ, ਸਪਰੇਅ ਦੀ ਢੋਲੀ ਲੈ ਕੇ ਅੰਦਰ ਵੜਨਾ ਪੈਂਦਾ। ਸੋ ਮੈਂ ਫੈਸਲਾ ਕੀਤਾ ਕਿ ਮੈਂ ਅੰਦਰ ਵੜੂੰਗਾ ਸਿਸਟਮ ਦੇ, ਤੁਸੀਂ ਮੇਰਾ ਸਾਥ ਦਿਓ। ਤੁਸੀਂ ਇੰਨਾ ਸਾਥ ਦਿੱਤਾ ਕਿ ਕਦੇ ਕਦੇ ਤਾਂ ਮੈਨੂੰ ਮਤਲਬ ਯਕੀਨ ਹੀ ਨਹੀਂ ਆਉਂਦਾ ਕਿ ਇੱਕ 8 ਸਾਲਾਂ 'ਚ, ਸਿਰਫ 8 ਸਾਲਾਂ 'ਚ, ਮਾਤਰ 8 ਸਾਲਾਂ 'ਚ, 14 ਤੋਂ 22, 8 ਸਾਲਾਂ 'ਚ ਤੁਸੀਂ ਇੰਨਾ ਯਕੀਨ ਮੇਰੇ ਤੇ ਕੀਤਾ ਕਿ ਤੁਸੀਂ ਮੇਰੇ ਨਾਂ ਤੇ ਆਹ ਵੱਡੇ ਵੱਡੇ ਧੁਰੰਧਰ ਘਾਕ ਘਰੇ ਹੀ ਬਿਠਾ ਤੇ ਟੱਬਰਾਂ ਦੇ ਟੱਬਰ 8 ਸਾਲਾਂ 'ਚ। ਫਿਰ ਮੇਰੇ ਤੋਂ ਐਕਸਪੈਕਟੇਸ਼ਨ ਵੱਧ ਗਈ ਵੀ ਸ਼ਾਇਦ ਰਾਤੋਂ ਰਾਤ ਹੋਣਗੇ ਕੰਮ, ਹੋਣਗੇ, ਹੌਲੀ ਹੋਣਗੇ। ਉਹਦਾ ਪਹਿਲਾਂ ਉਹਦਾ ਕੰਮ ਦਾ ਦੇਖਦੇ ਆ ਵੀ ਕਿਵੇਂ ਕਰਦਾ ਹੈ, ਗਲਤੀ ਕਿੱਥੇ ਹੈ, ਜੜ ਲੱਭੀਏ ਨਾ। ਸਪਰੇਅ ਪੱਤਿਆਂ ਤੇ ਕਰੀ ਜਾਈਏ, ਸਿਉਂਕ ਜੜਾਂ 'ਚ ਲੱਗੀ ਹੋਵੇ, ਕੀ ਫਾਇਦਾ ਹੋਇਆ ਉਹਦਾ? ਜੜ ਲੱਭਦੇ ਆ, ਜੜ ਅਸੀਂ ਕਿਵੇਂ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਇੱਕ। ਕਮਾਲ ਹੀ ਹੈ, ਕਈ ਵਾਰ ਤਾਂ ਰਿਸ਼ਵਤ ਦੇ ਤਰੀਕਿਆਂ ਨੂੰ ਵੀ ਮਤਲਬ ਦਾਦ ਦੇਣ ਦਾ ਜੀ ਦਿਲ ਕਰਦਾ ਰਹਿੰਦਾ ਹੈ। ਇੱਕ ਤਹਿਸੀਲਦਾਰ ਦੀ ਸਾਡੇ ਕੋਲੇ ਆ ਗਈ ਰਿਪੋਰਟ ਵੀ ਇਹ ਪੈਸੇ ਲੈਂਦਾ ਰਜਿਸਟਰੀਆਂ। ਅਸੀਂ ਕਿਹਾ, ਅੱਛਾ ਜੀ? ਕਹਿੰਦੇ, ਹਾਂਜੀ। ਅਸੀਂ ਕੈਮਰੇ ਲਾਤੇ ਉਹਦੇ ਦਫ਼ਤਰ 'ਚ, ਕੋਈ ਪੈਸਾ ਨਹੀਂ ਲਿਆ ਜੀ ਉਹਨੇ। ਇੱਕ ਦਿਨ, ਦੋ ਦਿਨ, ਤਿੰਨ ਦਿਨ ਕੋਈ ਪੈਸਾ ਨਹੀਂ ਲਿਆ ਉਹਨੇ। ਪਰ ਹਾਂ, ਇੱਕ ਚੌਥੀ ਪੰਜਵੀਂ ਰਜਿਸਟਰੀ ਵਾਪਸ ਜ਼ਰੂਰ ਕਰ ਦਿੰਦਾ ਸੀ ਥੋੜਾ ਜਿਹਾ ਪੜ੍ਹ ਕੇ, ਕੋਈ ਗਲਤੀ ਹੋਣੀ ਹੈ, ਅਸੀਂ ਸੋਚਿਆ ਗਲਤੀ ਹੋਣੀ ਕੋਈ, ਤਾਂ ਪੈਸੇ ਤਾਂ ਲੈਂਦਾ ਨਹੀਂ ਯਾਰ ਇਹ ਤਾਂ। ਲੋਕ ਕਹਿੰਦੇ ਲੈਂਦਾ ਹੈ ਜੀ, ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ। ਅਸੀਂ ਕਿਹਾ ਵੀ ਘਰ ਹੀ ਦੇਖ ਲੈਂਦੇ ਹਾਂ ਕੈਮਰਾ ਲਾ ਕੇ ਸਰਕਾਰੀ ਘਰ ਮੂਹਰੇ, ਵੀ ਉੱਥੇ ਆਉਂਦੇ ਹੋਣਗੇ, ਫਿਰ ਬਾਅਦ ਚ ਬੁਲਾਉਂਦਾ ਹੋਊ। ਉੱਥੇ ਵੀ ਨਹੀਂ ਕੋਈ ਆਇਆ ਜੀ। ਇਹ ਬੜਾ ਪੰਗਾ ਪੈ ਗਿਆ ਯਾਰ, ਕਿੱਥੋਂ ਕਿਵੇਂ ਲੈਂਦਾ ਪੈਸੇ? ਮੈਂ ਜੜਾਂ ਤੱਕ ਜਾਣ ਦੀ ਗੱਲ ਕਰ। ਮੈਂ ਵੀਡੀਓ ਮੇਰੇ ਕੋਲ ਹੁੰਦੀਆਂ ਨੇ, ਮੇਰੇ ਕੋਲ ਡੈਸ਼ਬੋਰਡ, CM ਦਾ ਡੈਸ਼ਬੋਰਡ ਹੈ। ਮੈਂ ਜਦੋਂ ਮਰਜ਼ੀ ਚੈੱਕ ਕਰ ਸਕਦਾ ਕਿ ਅੱਜ ਮੁਕੇਰੀਆਂ ਤਹਿਸੀਲ 'ਚ ਕਿੰਨੀਆਂ ਰਜਿਸਟਰੀਆਂ ਹੋਈਆਂ ਨੇ, ਕਿੰਨੀਆਂ ਹਜੇ ਪਈਆਂ ਨੇ, ਤਹਿਸੀਲਦਾਰ ਬੈਠਾ ਜਾਂ ਨਹੀਂ ਚਲਿਆ ਗਿਆ, ਸਭ ਪਤਾ ਮੇਰੇ ਕੋਲ ਰਿਕਾਰਡ ਹੈ। ਮੈਂ ਉਹਦੀ ਇਮੀਡੀਏਟਲੀ ਫੋਨ ਕਰਕੇ ਪਤਾ ਕਰ ਸਕਦਾ, ਤੂੰ ਅੱਜ ਆਇਆ ਕਿਉਂ ਨਹੀਂ, ਅੱਜ 12 ਵਜੇ ਤੱਕ ਕੌਣ ਹੈ ਸੀਟ ਤੇ, ਤੇਰੀ ਥਾਂ ਤੇ ਰਜਿਸਟਰੀਆਂ ਕੌਣ ਕਰ ਰਿਹਾ ਫਿਰ। ਸੋ ਡੈਸ਼ਬੋਰਡ 'ਚ ਮੈਂ ਕਿਹਾ ਦੁਬਾਰੇ ਦੇਖੋ ਯਾਰ, ਤਹਿਸੀਲਦਾਰ ਵਾਲੀ ਜਿਹੜੀ ਰਜਿਸਟਰੀਆਂ ਕਰਨ ਵਾਲੀ, ਉਹ ਤੀਜੀ ਚੌਥੀ ਰਜਿਸਟਰੀ ਵਾਪਸ ਕਰ ਦਿੰਦਾ ਸੀ। ਫਿਰ ਅਸੀਂ ਕਿਹਾ ਇਦੂੰ ਗਾਹਾਂ ਕਰ ਇਹਨੂੰ, ਵਾਪਸ ਕਰਕੇ ਕਿੱਥੇ ਜਾਂਦਾ ਬੰਦਾ ਉਹ? ਉਹਦਾ ਬੰਦਾ ਹੀ ਜਿਹੜਾ ਤਹਿਸੀਲਦਾਰ ਆਫਿਸ ਦਾ, ਉਹ ਬੰਦੇ ਨੂੰ ਲੈ ਜਾਂਦਾ ਸੀ ਬਾਹਰ। ਕਰਾਉਣੀ ਹੈ ਰਜਿਸਟਰੀ? ਹਾਂ ਹਾਂ, ਮੋੜਤੀ ਯਾਰ। 12 ਨੰਬਰ ਚਲਿਆ ਜਾ। 12 ਨੰਬਰ 'ਚ ਕੋਈ ਮੁੰਡਾ ਬੈਠਾ ਹੈ, ਉਹਨੇ ਦੇਖੀ, ਓਏ ਹੋਏ, ਇਹ ਕੀ ਤੋਂ ਲਿਖਾਈ ਬੈਠਾ ਹੈ, ਇਹ ਨਹੀਂ ਹੋਣੀ, ਕਰਾਉਣੀ ਹੈ? ਹਾਂ। 23 ਨੰਬਰ ਚਲਿਆ ਜਾ। 23 ਨੰਬਰ 'ਚ ਗਿਆ, ਉਹ ਕਹਿੰਦਾ 50,000 'ਚ ਗੱਲ ਹੋਈ। ਉਹ ਕਹਿੰਦਾ ਯਾਰ ਇੰਨੇ ਤਾਂ ਵੱਧ ਨੇ। ਚਲੋ ਜੀ, 35 'ਚ ਨਿਬੜ ਗਈ। ਕਹਿੰਦਾ ਫਿਰ ਐਂ ਕਰ, 12 ਨੰਬਰ 'ਚ ਦੁਬਾਰੇ ਚਲਿਆ ਜਾ, ਮੈਂ ਉਹਨੂੰ WhatsApp ਕਰ ਦੇਣਾ। ਉਹਨੇ ਉਹਨੂੰ WhatsApp ਕਰਤਾ। 12 ਨੰਬਰ ਵਾਲੇ ਨੇ ਰਜਿਸਟਰੀ ਦੁਬਾਰੇ ਲਿਖੀ। ਉਹ ਰਜਿਸਟਰੀ ਦੇ ਵਿੱਚ ਹੀ ਲਿਖ ਦਿੰਦਾ ਸੀ ਕਿ ਪੈਸੇ ਆ ਗਏ, ਕਿਉਂਕਿ ਉਹਦੀ ਲੈਂਗੁਏਜ ਕਿਹੜੀ ਹੈ? ਉਰਦੂ। ਬਾ ਰਕਬਾ, ਬਾ ਹਕੂਕ, ਬਾ ਰਕਮ, ਬਾ ਵਸੂਲ। ਉਹ ਪੜ੍ਹ ਲੈਂਦਾ ਸੀ ਵੀ ਹਾਂ ਹਾਂ, ਠੀਕ ਆ ਗਿਆ, ਠੀਕ ਆ ਗਿਆ ਨਾ। ਤੇ ਜਦੋਂ ਅਸੀਂ ਕਿਹਾ ਘਰ ਦੇ ਕੱਢੋ ਹੁਣ, ਹਰ ਰੋਜ਼ ਘਰੇ ਉਹ ਦੋਨੇ ਜਾਂਦੇ ਸੀ 12 ਨੰਬਰ ਤੇ 23 ਨੰਬਰ ਵਾਲੇ, ਵੀ ਇੰਨੇ ਭੇਜੇ ਸੀ, ਆ ਜਾ ਲਓ ਇੰਨੇ ਤੁਹਾਡੇ ਅੱਜ। ਐਂ ਫੜਿਆ ਜੀ ਉਹ।
ਜੜ੍ਹ 'ਚ ਜਾ ਕੇ ਫੜੀਏ, ਫੇਰ ਪਤਾ ਲੱਗੂਗਾ ਨਾ। ਹੁਣ ਅਸੀਂ ਕਹਿਤਾ, ਆਉਣ ਸਾਰ ਕਹਿਤਾ ਵੀ ਭਾਈ ਜੇ ਤੁਸੀਂ ਦਫ਼ਤਰ ਜਾਓਗੇ ਕਿਤੇ, ਤੁਹਾਡੇ ਤੋਂ ਕੋਈ ਪੈਸੇ ਮੰਗੇ ਅਫਸਰ ਜਾਂ ਕੋਈ ਬਾਬੂ, ਮਨ੍ਹਾ ਨਹੀਂ ਕਰਨਾ, ਜੇਬ 'ਚ ਹੱਥ ਪਾਉਣਾ ਹੈ, ਮੋਬਾਈਲ ਕੱਢ ਲੈਣਾ ਹੈ, ਵੀਡੀਓ ਜਾਂ ਫਿਰ ਉਹਦੀ ਫੋਟੋ ਸਾਨੂੰ ਇਸ ਨੰਬਰ ਤੇ ਭੇਜ ਦਿਓ, ਬਾਕੀ ਕੰਮ ਸਾਡਾ ਹੈ। ਬਹੁਤ ਸਾਰੇ ਆਉਣ ਲੱਗ ਗਏ, ਨਵਾਂ ਤਰੀਕਾ ਕੱਢ ਲਿਆ ਜੀ ਇੱਕ। ਕਈ ਦਫ਼ਤਰਾਂ ਦੇ ਮੂਹਰੇ ਲਿਖ ਲਿਆ ਉਹਨਾਂ ਨੇ, ਮੋਬਾਈਲ ਫੋਨ ਅੰਦਰ ਲਿਆਉਣਾ ਸਖਤ ਮਨ੍ਹਾ ਹੈ। ਬੜਾ ਪੰਗਾ ਪੈ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਇਹਦਾ ਤਰੀਕਾ ਹੈਗਾ ਮੇਰੇ ਕੋਲ। ਮੈਂ ਕਿਹਾ ਵੀ ਜਿਹੜੇ ਜਿਹੜੇ ਨੇ ਨਾ, ਆਰਡਰ ਜਾਰੀ ਕਰੋ, ਅਨੁਰਾਗ ਵਰਮਾ ਜੀ ਬੈਠੇ, ਚੀਫ ਸੈਕਟਰੀ ਹੈ। ਮੈਂ ਕਿਹਾ ਆਰਡਰ ਜਾਰੀ ਕਰੋ ਡੀਸੀਆਂ ਨੂੰ ਕਿ ਜਿਹੜੇ ਵੀ ਦਫ਼ਤਰ ਦੇ ਬਾਹਰ ਕਿਸੇ ਜਿਹੜੇ ਮਰਜ਼ੀ ਐਸਡੀਐਮ ਦੇ, ਤਹਿਸੀਲਦਾਰ ਦੇ, ਕਾਨੂੰਗੋ ਦੇ, ਪਟਵਾਰੀ ਦੇ, ਜਿਹਦੇ ਵੀ ਬਾਹਰ ਇਹ ਲਿਖਿਆ ਹੋਇਆ ਕਿ ਮੋਬਾਈਲ ਫੋਨ ਅੰਦਰ ਲਿਜਾਣਾ ਮਨ੍ਹਾ ਹੈ, ਉਹਨੂੰ ਅਸੀਂ ਬਾਈ ਡਿਫਾਲਟ ਹੀ ਕਰਪਟ ਮੰਨ ਲਾਂਗੇ ਵੀ ਇਹ ਤਾਂ ਕਰਦਾ ਹੀ ਕਰਦਾ ਕੰਮ ਇਹ। ਕੋਈ ਉੱਥੇ ਕੋਈ ਫੌਜ ਦੀ ਗੱਲ ਕਰਨੀ ਹੈ ਅੰਦਰ ਤਾਂ ਤੂੰ ਮੋਬਾਈਲ ਫੋਨ ਕਿਉਂ ਮਨ੍ਹਾ ਕਰਦਾ ਬਈ? ਕੋਈ ਗੁਪਤ ਗੱਲ ਕਰਨੀ ਹੈ। ਫਿਰ ਉਹ ਮਟੇ ਜੀ, ਉਹਨਾਂ ਨੇ ਕਹਿਤਾ ਚਲੋ ਇਹਦੇ ਨਾਲ ਵੀ ਬਣਦਾ ਕੰਮ। 700 ਤੋਂ ਉੱਪਰ ਬੰਦੇ ਜਿਹੜੇ ਕਰਪਟ ਅਧਿਕਾਰੀ ਅੱਜ ਜੇਲ੍ਹਾਂ 'ਚ ਬੈਠੇ ਨੇ ਇਸ ਵਕਤ, 700 ਤੋਂ ਉੱਪਰ ਬੰਦੇ। ਸੋ ਮੈਂ ਨਹੀਂ ਕਹਿੰਦਾ ਸਾਰੀ ਖਤਮ ਹੋ ਗਈ, ਖਤਮ ਅਜੇ ਟਾਈਮ ਲੱਗੂਗਾ, ਪਰ ਹਾਂ ਸ਼ੁਰੂਆਤ ਹੋ ਗਈ, ਇੱਕ ਕਦਮ ਤਾਂ ਪੱਟਿਆ। ਅੰਗਰੇਜ਼ੀ 'ਚ ਕਹਿੰਦੇ ਆ ਨਾ, "Journey of 1000 mile start from a single step." ਪਹਿਲਾ ਕਦਮ ਪੱਟੋਗੇ ਤਾਂ 10,000 ਕਿਲੋਮੀਟਰ ਜਾਓਗੇ ਨਾ, ਜੇ ਘਰੋਂ ਹੀ ਨਹੀਂ ਨਿਕਲੋਗੇ ਫਿਰ ਕਿਵੇਂ? ਔਰ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਉਹਨੇ ਕੰਮ ਹੀ ਨਹੀਂ ਕੀਤਾ। ਕੰਮ ਦੌਰਾਨ ਗਲਤੀਆਂ ਹੋ ਜਾਂਦੀਆਂ। ਸੋ ਮੈਂ ਉੱਥੇ ਜਦੋਂ ਵੀ ਨਿਯੁਕਤੀ ਪੱਤਰ ਦਿੰਨਾ, ਚੰਡੀਗੜ੍ਹ 'ਚ 40,000 ਮੁੰਡੇ ਕੁੜੀਆਂ ਨੂੰ ਨੌਕਰੀ ਦੇ ਚੁੱਕਿਆ ਜੀ ਸਰਕਾਰੀ, ਔਨ ਮੈਰਿਟ। ਇੱਕ ਬੰਦਾ ਉੱਠ ਕੇ ਕਹਿ ਦੇ ਕਿ ਜੀ ਮੈਂ ਐਸਡੀਓ ਲੱਗਿਆ, ਮੈਂ ਪਟਵਾਰੀ ਲੱਗਿਆ, ਜਾਂ ਮੇਰੀ ਭੈਣ ਜਿਹੜੀ ਆ ਉਹ ਸਬ ਇੰਸਪੈਕਟਰ ਲੱਗੀ ਆ, ਜਾਂ ਸਾਡੇ ਕੋਈ ਪਰਿਵਾਰ ਦਾ ਜੀ ਉਹਨੂੰ ਨੌਕਰੀ ਮਿਲੀ ਹੈ, ਉਹਦੇ ਵਾਸਤੇ ਸਾਨੂੰ ਐਮਐਲਏ ਨੂੰ ਜਾਂ ਮੰਤਰੀ ਨੂੰ ਇੰਨੇ ਪੈਸੇ ਦੇਣੇ ਪੈ ਗਏ। ਇੱਕ ਬੰਦਾ ਉੱਠ ਕੇ ਕਹਿ ਦੇ। ਮੈਂ ਤਾਂ ਇੱਥੋਂ ਤੱਕ ਕਹਿ ਰੱਖਿਆ, ਇੱਕ ਪਾਸੇ ਸਰਕਾਰ ਦਾ ਪੈਸਾ ਹੈ, ਇੱਕ ਪਾਸੇ ਸਲਫਾਸ ਦੀ ਗੋਲੀ ਹੈ। ਜੇ ਮੈਨੂੰ ਦੋਨਾਂ ਚੋਂ ਚੁਣਨਾ ਪਿਆ ਵੀ ਕਿਹੜੀ ਖਾਣੀ ਹੈ, ਮੈਂ ਤਾਂ ਸਲਫਾਸ ਚੁਣੂੰਗਾ, ਮੈਂ ਸਰਕਾਰੀ ਪੈਸਾ ਨਹੀਂ ਖਾਣਾ ਜੀ। ਸਰਕਾਰੀ ਪੈਸਾ ਖਾਣਾ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਜੀ। ਪਹਿਲਾਂ ਕਿਹੜਾ ਪ੍ਰਮਾਤਮਾ ਨੇ ਦਿੱਤੇ ਨਹੀਂ ਸੀਗੇ? ਕਿਸ ਲੈਵਲ ਤੇ ਲਾਫਟਰ ਚ ਹਿੰਦੀ ਤੱਕ ਜਾ ਵੜੇ ਸੀ। ਆ ਜਿਹੜੀ ਪੰਜਾਬੀ ਫਿਲਮਾਂ 'ਚ ਵੀ ਟੀਮ ਹੈ, ਸਾਡੀ ਵੀ ਟੀਮ, ਮੇਰੀ ਵੀ ਟੀਮ ਹੈ ਸਾਰੀ। ਪੈਸੇ ਕਮਾਉਣ ਵਾਲੇ ਕੰਮ ਤਾਂ ਨਿਬੇੜ ਆਏ। ਮੈਨੂੰ ਪੱਤਰਕਾਰ ਕਹਿੰਦੇ, "आप इतनी बड़ी कुर्सी पर पहुंच गए हैं, इस कुर्सी पर पहुंचकर बहुत बड़े बड़ों के दिमाग खराब हो जाते हैं, आपका दिमाग खराब क्यों नहीं हुआ?" ਮੈਂ ਕਿਹਾ ਜੀ ਫਰਕ ਇੰਨਾ ਕੁ ਹੈ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਨੇ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਹਾਂ, ਇੰਨਾ ਕੁ ਫਰਕ। ਮੈਨੂੰ ਕੋਈ ਚਾਅ ਨਹੀਂ ਕਿ ਮੇਰੀ ਟੀਵੀ ਤੇ ਫੋਟੋ ਆਵੇ ਜਾਂ ਮੇਰੀ ਕੋਈ ਅਖਬਾਰ 'ਚ ਫੋਟੋ ਛਪੇ। ਮੈਨੂੰ ਸਿਰਫ ਇੱਕੋ ਹੀ ਚਾਅ ਹੈ, ਮੇਰੇ ਹੱਥਾਂ ਨਾਲ ਜਿਹੜੇ ਸਾਈਨ ਹੁੰਦੇ ਨੇ, ਉਹਦੇ ਨਾਲ ਲੋਕਾਂ ਦੇ ਚੁੱਲ੍ਹੇ ਬਲਦੇ ਰਹਿਣ, ਤਰੱਕੀਆਂ ਦੇ ਦੀਵੇ ਜਗਦੇ ਰਹਿਣ ਤੇ ਤਰੱਕੀਆਂ ਹੁੰਦੀਆਂ ਰਹਿਣ। ਬਸ ਇਹੀ ਦੁਆ ਕਰਦੇ ਹਾਂ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਤੁਹਾਡੇ ਨਾਲ ਰਵਾਂਗੇ, ਜਦੋਂ ਕਹੋਗੇ ਇੱਥੇ ਆ ਜਾਓ। ਇੱਕ ਅਸੀਂ ਹੋਰ ਕਰ ਰਹੇ ਹਾਂ।